ਅੱਜ ਦੀ ਵੀਡੀਓ 'ਚ ਆਪਾਂ ਇੱਕ ਤਾਂ ਇੱਕੋ ਘਰ ਦੀਆਂ ਮਸ਼ੀਨਰੀਆਂ ਲੈ ਕੇ ਪਹੁੰਚੇ ਹਾਂ ਜੀ ਤੇ ਬਹੁਤ ਸਾਰੀਆਂ ਗੱਡੀਆਂ ਲੈ ਕੇ ਪਹੁੰਚੇ ਹਾਂ। ਜਮਾਂ ਸਸਤੇ ਰੇਟ ਤੁਹਾਨੂੰ ਅੱਜ ਦੇਖਣ ਨੂੰ ਮਿਲਣਗੇ ਜੀ। ਤੁਸੀਂ ਸਾਰੇ ਵੀਡੀਓ ਦੇਖ ਕੇ ਖੁਸ਼ ਹੋ ਜਾਓਗੇ, ਇੰਨੀ ਕੁ ਗਾਰੰਟੀ ਤਾਂ ਆਪਾਂ ਲੈਣੀ ਆ ਜੀ। ਤੇ ਗੱਲਬਾਤ ਆਪਾਂ ਸਾਰੀ ਕਰਦੇ ਹਾਂ ਜੀ। ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਤੁਹਾਡੇ ਆਪ ਦੇ ਆਪਣੇ ਚੈਨਲ ਦੇ ਵਿੱਚ, ਤੇ ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number ਵੀ ਨੋਟ ਕਰ ਲਓ, ਨੌਂ ਚਾਰ ਛੇ ਛੇ ਨੌਂ ਨੌ ਉਨੱਤੀ ਚਾਰ ਅੱਠ ਅੱਠ। ਤੁਹਾਡੇ ਕੋਲੇ ਗੱਡੀ ਹੈ, ਮੋਟਰਸਾਈਕਲ ਹੈ, ਘਰ ਹੈ, ਕੋਠੀ ਹੈ, ਮਕਾਨ ਹੈ, ਜੇ ਤੁਸੀਂ ਵੇਚਣਾ ਚਾਹੁੰਦੇ ਹੋ ਭੇਜੋ ਵੀਡੀਓ ਜਾਣਕਾਰੀ ਫੋਟੋਆਂ ਆਪਣੇ ਕੋਲੇ, ਐਡ ਆਪਾਂ ਤੁਹਾਡੀ ਵੀ ਲਾ ਦਾਂਗੇ ਜੀ। ਤੇ ਹੁਣ ਆਪਾਂ ਪਹਿਲੀ ਗੱਡੀ ਤੋਂ ਵੀਡੀਓ ਦੀ ਸਟਾਰਟਿੰਗ ਕਰਾਂਗੇ। ਪਹਿਲੀ ਗੱਡੀ ਆਪਾਂ ਕਵਿਡ ਦੋ ਹਜ਼ਾਰ ਸੋਲਾਂ ਮਾਡਲ, ਟੌਪ ਮਾਡਲ ਤੇ ਸਾਰੀ ਗੱਡੀ ਓਰੀਜਨਲ ਆ, ਲੈ ਕੇ ਪਹੁੰਚੇ ਹਾਂ ਜੀ ਤੁਹਾਡੇ ਲਈ। ਤੇ ਵੇਚਣੀ ਆ ਮਾਲਕ ਨੇ, ਲੁਧਿਆਣਾ ਮਾਲਕ ਦਾ ਏਰੀਆ, ਲੁਧਿਆਣੇ ਏਰੀਆ 'ਚ ਬਹੁਤ ਜ਼ਿਆਦਾ ਡਿਮਾਂਡ ਆਈ ਸੀਗੀ, ਤੁਹਾਡੇ ਲਈ ਆਪਾਂ ਲੈ ਕੇ ਪਹੁੰਚੇ ਹਾਂ। ਗੱਡੀ ਦੀ ਕੰਡੀਸ਼ਨ ਆ ਲੁਕੀ ਸੀ। ਇੱਕ ਲੱਖ ਤੇ ਅੜਤਾਲੀ ਹਜ਼ਾਰ ਰੁਪਇਆ ਕੁੱਲ ਮਾਲਕ ਨੇ ਡਿਮਾਂਡ ਕਹੀ ਹੈ। ਅਰਜੈਂਟ ਮਾਲਕ ਨੇ ਵੇਚਣੀ ਹੈ ਜੀ। ਕੋਈ ਖਰੀਦਣ ਦਾ ਹੋਵੇ ਚਾਹਵਾਨ ਤਾਂ ਲੁਧਿਆਣੇ ਜਾ ਕੇ ਗੱਡੀ ਨੂੰ ਦੇਖ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ। ਤੇ ਸਟਾਰਟਿੰਗ ਗੱਡੀ ਦੀ ਪੂਰੀ ਵਧੀਆ ਸੀ ਤੇ ਚਾਬੀਆਂ ਆਪਾਂ ਨੂੰ ਨਾਲ ਮਿਲ ਜਾਣਗੀਆਂ ਜਿਹੜੀ ਕੰਪਨੀ ਵੱਲੋਂ ਗੱਡੀ ਦੇ ਨਾਲ ਆਉਂਦੀਆਂ ਹੁੰਦੀਆਂ ਸੀ। ਤੇ ਸਾਰੇ ਕਾਗਜ਼ ਆਪਾਂ ਨੂੰ ਪੂਰੇ ਮਿਲਣਗੇ, ਕੋਈ ਵੀ ਘੱਟ ਨਹੀਂ ਮਿਲਣਾ, ਨਾ ਗੱਡੀ 'ਚ ਆਪਾਂ ਨੂੰ ਇੱਕ ਵੀ ਕਮੀ ਮਿਲਣੀ ਹੈ ਜੀ। ਸਾਰੇ ਫੰਕਸ਼ਨ, ਮਿਊਜ਼ਿਕ ਸਿਸਟਮ, ਹਰ ਇੱਕ ਤਰ੍ਹਾਂ ਦੀ ਪੂਰੀ ਗੱਲਬਾਤ ਆਪਾਂ ਨੂੰ ਵਧੀਆ ਮਿਲੂਗੀ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਗੱਡੀ ਨੂੰ ਤਾਂ ਅਠਾਨਵੇਂ ਇੱਕ ਤਿੰਨ ਚਾਰ ਇਕੱਤੀ ਤਿੰਨ ਸੌ ਸੱਤ ਮਾਲਕ ਬਾਈ ਦਾ ਨੰਬਰ ਹੈ ਜਿਨ੍ਹਾਂ ਦੀ ਗੱਡੀ ਹੈ, ਕਰੋ ਮਾਲਕ ਦੇ ਨਾਲ ਗੱਲਬਾਤ, ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕਰਨੀ ਹੈ, ਫਾਈਨਲ ਡੀਲ ਤੁਸੀਂ ਮਾਲਕ ਨਾਲ ਗੱਲਬਾਤ ਕਰਕੇ ਕਰ ਲਓ ਜੀ। ਨੰਬਰ ਦੋ ਤੇ ਆਪਾਂ ਸਕਾਰਪੀਓ ਗੱਡੀ ਲੈ ਕੇ ਪਹੁੰਚੇ ਹਾਂ ਜੀ। ਮਾਲਕ ਨੇ ਵੇਚਣੀ ਹੈ, ਦੋ ਹਜ਼ਾਰ ਦਸ ਮਾਡਲ ਗੱਡੀ ਹੈ, ਸੈਕਿੰਡ ਓਨਰ ਹੈ ਗੱਡੀ ਇਹ, ਤੇ ਮੋਗੇ ਏਰੀਏ ਚੋਂ ਮਾਲਕ ਨੇ ਵੇਚਣ ਵਾਸਤੇ ਭੇਜੀ ਹੋਈ ਹੈ ਜੀ। ਦੋ ਲੱਖ ਤੇ ਸੱਤਰ ਹਜ਼ਾਰ ਰੁਪਇਆ ਮਾਲਕ ਨੇ ਇੱਕ ਡਿਮਾਂਡ ਕਹੀ ਹੈ, ਇੱਕ ਡਿਮਾਂਡ ਕੀਤੀ ਹੈ ਮਾਲਕ ਨੇ, ਕੋਈ ਕਿਸੇ ਤਰ੍ਹਾਂ ਦਾ ਫਿਕਸ ਰੇਟ ਨਹੀਂ ਕਿਹਾ ਸੀ। ਗੱਡੀ ਪੂਰੀ ਸੋਹਣੀ ਹੈ ਜੀ ਤੇ ਗੱਡੀ ਦਾ ਰੰਗ ਪੂਰਾ ਵਧੀਆ ਹੈਗਾ, ਮਾਲਕ ਨੇ ਰੱਖੀ ਵਧੀਆ ਹੋਈ ਹੈ, ਪੰਜਾਬ ਨੰਬਰ ਹੈ, ਚਿੱਟੇ ਰੰਗ ਦੀ ਹੈ ਜੀ, ਟਾਇਰ ਪੂਰੇ ਵਧੀਆ ਨੇ ਤੇ ਚਲਾਈ ਮਾਲਕ ਨੇ ਪੂਰੀ ਵਧੀਆ ਹੋਈ ਹੈ ਜੀ। ਤੇ ਟਾਇਰਾਂ ਦੀ ਕੰਡੀਸ਼ਨ ਤੁਸੀਂ ਆਪ ਦੇਖ ਹੀ ਰਹੇ ਹੋ ਜੀ। ਮਾਲਕ ਨੇ ਕੱਲੀ ਕੱਲੀ ਫੋਟੋ ਹਰ ਪਾਸਿਓਂ ਖਿੱਚ ਕੇ ਭੇਜੀ ਹੈ ਤੇ ਕੋਈ ਡੈਮੇਜ, ਕੋਈ ਐਕਸੀਡੈਂਟਡ, ਨਾ ਕੋਈ ਬੰਪਰਾਂ 'ਚ ਕਮੀ ਹੈ, ਨਾ ਕੋਈ ਗੱਡੀ 'ਚ, ਨਾ ਕੋਈ ਰੰਗ 'ਚ, ਹਰ ਤਰ੍ਹਾਂ ਦਾ ਕੰਮ ਆਪਾਂ ਨੂੰ ਪੂਰਾ ਵਧੀਆ ਕੰਪਲੀਟ ਮਿਲੂਗਾ ਜੀ। ਤੇ ਗੱਡੀ ਤੁਹਾਨੂੰ ਸਾਰਿਆਂ ਨੂੰ ਪਸੰਦ ਆ ਗਈ ਹੋਊਗੀ, ਮੈਂ ਉਮੀਦ ਕਰਦਾ ਜੀ। ਜੇ ਕਿਸੇ ਨੂੰ ਗੱਡੀ ਪਸੰਦ ਆਈ ਹੈ, ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ, ਤਾਂ ਮਾਲਕ ਨਾਲ ਸਿੱਧੀ ਡਾਇਰੈਕਟ ਗੱਲ ਕਰ ਲਿਓ ਜੀ। ਮਾਲਕ ਦਾ ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ ਜੀ, ਬਾਹਠ ਅੱਠ ਸੌ ਦੋ ਤੇ ਅਠਾਸੀ ਇੱਕ ਸੌ ਚਾਰ। ਗੱਲਬਾਤ ਜਿਹੜੀ ਵੀ ਕਰਨੀ ਹੋਈ ਆਪ ਤੁਸੀਂ ਕਰ ਲਿਓ ਜੀ। ਤੇ ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number ਵੀ ਨੋਟ ਕਰ ਲਓ ਜੀ, ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਤੁਹਾਡੇ ਕੋਲੇ ਗੱਡੀ ਆ, ਮੋਟਰਸਾਈਕਲ ਹੈ, ਘਰ ਹੈ, ਕੋਠੀ ਹੈ, ਮਕਾਨ ਹੈ, ਵੇਚਣਾ ਤੁਸੀਂ ਚਾਹੁੰਦੇ ਹੋ, ਭੇਜੋ ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ, ਐਡ ਆਪਾਂ ਤੁਹਾਡੀ ਲਾ ਦੇਵਾਂਗੇ ਜੀ।
ਤੇ ਗੱਲਬਾਤ ਕਰਾਂਗੇ ਜੀ ਆਪਾਂ ਸਵਿਫਟ ਗੱਡੀ ਦੀ। ਮਾਲਕ ਨੇ ਵੇਚਣ ਵਾਸਤੇ ਦੋ ਹਜ਼ਾਰ ਦਸ ਮਾਡਲ ਗੱਡੀ ਆਪਣੇ ਕੋਲੇ ਭੇਜੀ ਹੋਈ ਹੈ ਜੀ। ਮਾਡਲ ਦਸ ਹੈ, ਕੰਡੀਸ਼ਨ ਆਲ ਓਕੇ ਹੈ, ਰੰਗ ਗੱਡੀ ਦਾ ਵਧੀਆ ਜੀ ਤੇ ਗੱਡੀ ਦੀ ਚਲਾਈ ਪੂਰੀ ਵਧੀਆ ਹੈ, ਮਾਲਕ ਨੇ ਰੱਖੀ ਵਧੀਆ ਹੋਈ ਹੈ ਤੇ ਕੰਮ ਵੀ ਸਾਰਾ ਮਾਲਕ ਨੇ ਮੌਕੇ ਦਾ ਕਰਵਾ ਰੱਖਿਆ ਸੀ। ਗੱਡੀ ਪੂਰੀ ਵਧੀਆ ਸੀ, ਰੰਗ ਗੱਡੀ ਦਾ ਪੂਰਾ ਵਧੀਆ ਤੇ ਅਠਾਨਵੇਂ ਹਜ਼ਾਰ ਰੁਪਇਆ ਕੁੱਲ ਡਿਮਾਂਡ ਇੱਕ ਕੀਤੀ ਆ ਮਾਲਕ ਨੇ। ਰੇਟ ਕੋਈ ਫਿਕਸ ਨਹੀਂ ਹੈਗਾ ਜੀ। ਮਾਲਕ ਕਹਿੰਦੇ ਨੇ ਵੀ ਰੇਟ ਘੱਟ ਵੱਧ ਕਰਕੇ ਅਸੀਂ ਸੇਲ ਕਰ ਦਾਂਗੇ ਗੱਡੀ। ਗੱਡੀ ਤੁਹਾਨੂੰ ਪਸੰਦ ਆ ਗਈ ਹੋਊਗੀ ਤੇ ਸਿਲਵਰ ਰੰਗ ਦੇ ਵਿੱਚ ਗੱਡੀ ਆ, ਦਸ ਮਾਡਲ ਹੈ, ਸੋਹਣੀ ਗੱਡੀ ਹੈ, ਸਾਰਾ ਕੁਝ ਵਰਕਿੰਗ 'ਚ ਹੈ, ਜਿੰਨੇ ਫੰਕਸ਼ਨ ਵਗੈਰਾ ਹੁੰਦੇ ਆ ਹਰ ਇੱਕ ਚੀਜ਼ ਆ। ਤੇ ਗੱਡੀ ਜਾ ਕੇ ਦੇਖਣਾ ਤੁਸੀਂ ਚਾਹੁੰਦੇ ਹੋ, ਪਟਿਆਲੇ ਜਾ ਕੇ ਦੇਖ ਸਕਦੇ ਹੋ, ਮਾਲਕ ਦੇ ਘਰੇ ਗੱਡੀ ਖੜੀ ਹੈ। ਤੇ ਜਾ ਕੇ ਕੋਈ ਦੇਖਣ ਦਾ ਹੈਗਾ ਚਾਹਵਾਨ ਤਾਂ ਇੱਕ ਵਾਰੀ ਪਹਿਲਾਂ ਫੋਨ ਕਰ ਲਿਓ ਮਾਲਕ ਨੂੰ, ਨੰਬਰ ਸਕਰੀਨ ਤੇ ਹੈ ਜੀ। ਤੇ ਗੱਲਬਾਤ ਕਰਕੇ ਫਾਈਨਲ ਡੀਲ ਤੁਸੀਂ ਬਹਿ ਕੇ ਘਰੇ ਜਾ ਕੇ ਗੱਡੀ ਨੂੰ ਚੈੱਕ ਕਰਕੇ ਪੂਰੀ ਤਸੱਲੀ ਕਰਕੇ ਕਰ ਸਕਦੇ ਹੋ ਜੀ। ਤੇ ਗੱਲ ਕਰਾਂਗੇ ਜੀ ਆਪਾਂ ਹੁਣ ਥੋੜ੍ਹੇ ਜਿਹੇ ਆਪਣੇ ਚੈਨਲ ਦੀ। ਜਿੰਨੇ ਤੁਸੀਂ ਦੇਖ ਰਹੇ ਹੋ ਜੀ ਹਰ ਰੋਜ਼, ਜੇ ਤੁਸੀਂ ਆਪਣੀ ਵੀਡੀਓ ਦੇਖਣਾ ਚਾਹੁੰਦੇ ਹੋ ਜੀ ਤਾਂ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਜ਼ਰੂਰ ਦੱਬ ਦਿਓ। ਸਬਸਕ੍ਰਾਈਬ ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਵੀ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਇਆ ਕਰੂਗਾ ਜੀ ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਲਿਆ ਕਰੋਗੇ ਜੀ। ਤੇ ਫਾਇਦਾ ਬਹੁਤ ਹੈ ਜੀ ਸਬਸਕ੍ਰਾਈਬ ਕਰੇ ਦਾ, ਤੇ ਆਪਣੇ ਚੈਨਲ ਦਾ ਵੀ ਬਹੁਤ ਫਾਇਦਾ ਹੈ। ਤੁਹਾਡੇ ਖਾਤਰ ਆਪਾਂ ਨਵੀਂ ਵੀਡੀਓ ਡੇਲੀ ਲੈ ਕੇ ਪਹੁੰਚਦੇ ਰਹਿੰਦੇ ਹਾਂ ਜੀ, ਤੁਹਾਨੂੰ ਨਵੀਆਂ ਨਵੀਆਂ ਮਸ਼ੀਨਰੀਆਂ ਅਪਡੇਟ ਆਪਾਂ ਕਰਦੇ ਰਹਿੰਦੇ ਹਾਂ ਜੀ ਡੇਲੀ ਤੁਹਾਡੇ ਏਰੀਏ ਚੋਂ। ਜੇ ਤੁਹਾਡੇ ਕੋਲੇ ਵੀ ਕੋਈ ਮਸ਼ੀਨਰੀ ਹੈ ਜੀ ਵੇਚਣਾ ਤੁਸੀਂ ਚਾਹੁੰਦੇ ਹੋ, ਭੇਜੋ ਆਪਣੇ ਕੋਲੇ, ਫਰੀ ਦੇ ਵਿੱਚ ਆਪਾਂ ਸਾਰਾ ਕੰਮ ਕਰਦੇ ਹਾਂ, ਐਡ ਆਪਾਂ ਲਾ ਦਾਂਗੇ ਜੀ। ਨੰਬਰ ਆਪਣਾ ਉੱਤੇ ਪੂਰੀ ਵੀਡੀਓ 'ਚ ਵਾਰ-ਵਾਰ ਚੱਲਦਾ ਰਹਿੰਦਾ ਜੀ। ਗੱਲ ਕਰਾਂਗੇ ਜੀ ਆਪਾਂ ਹੁਣ ਆਪਣੇ ਕੋਲੇ ਇੱਕ ਸਪਲੈਂਡਰ ਮੋਟਰਸਾਈਕਲ ਮਾਲਕ ਨੇ ਵੇਚਣ ਵਾਸਤੇ ਭੇਜਿਆ ਹੋਇਆ ਜੀ। ਸਪਲੈਂਡਰ ਪੂਰਾ ਵਧੀਆ ਜੀ, ਪੰਜਾਬ ਨੰਬਰ ਹੈ ਤੇ ਮਾਲਕ ਨੇ ਚਲਾਇਆ ਵਧੀਆ ਹੋਇਆ, ਰੱਖਿਆ ਵਧੀਆ ਹੋਇਆ, ਕਾਪੀ ਕੁਪੀ ਸਾਰਾ ਕੁਝ ਆਪਾਂ ਨੂੰ ਨਾਲ ਮਿਲੂਗਾ ਜੀ। ਤੇ ਹੁਸ਼ਿਆਰਪੁਰ ਮਾਲਕ ਦਾ ਏਰੀਆ, ਹੁਸ਼ਿਆਰਪੁਰ ਸਾਈਡ ਤੋਂ ਆਪਣੇ ਕੋਲੇ ਬਹੁਤ ਜ਼ਿਆਦਾ ਡਿਮਾਂਡ ਆਈ ਸੀਗੀ ਤੇ ਆਪਾਂ ਤੁਹਾਡੇ ਖਾਤਰ ਮੋਟਰਸਾਈਕਲ ਇਹ ਲੈ ਕੇ ਪਹੁੰਚੇ ਹਾਂ ਜੀ। ਹੁਸ਼ਿਆਰਪੁਰ ਮਾਲਕ ਦਾ ਏਰੀਆ ਗਾ, ਬਾਰਾਂ ਮਾਡਲ ਹੈ ਤੇ ਤੀਹ ਹਜ਼ਾਰ ਰੁਪਿਆ ਇੱਕ ਡਿਮਾਂਡ ਮਾਲਕ ਵੱਲੋਂ ਪਹੁੰਚੀ ਆਪਣੇ ਕੋਲੇ। ਤੀਹ ਹਜ਼ਾਰ ਰੁਪਿਆ ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਮਾਲਕ ਕਹਿੰਦੇ ਨੇ ਵੀ ਮੌਕੇ ਤੇ ਰੇਟ ਕੀਤਾ ਜਾਊਗਾ। ਜਿਹਨੂੰ ਵੀ ਮੋਟਰਸਾਈਕਲ ਇਹ ਪਸੰਦ ਆਉਂਦਾ, ਕੋਈ ਜਾ ਕੇ ਦੇਖਣਾ ਚਾਹੁੰਦਾ ਮੋਟਰਸਾਈਕਲ ਨੂੰ, ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖ ਸਕਦੇ ਹੋ, ਪੂਰੀ ਤਸੱਲੀ ਤੁਸੀਂ ਮਾਲਕ ਦੇ ਘਰੇ ਜਾ ਕੇ ਕਰ ਸਕਦੇ ਹੋ ਜੀ। ਬਾਕੀ ਸਾਰਾ ਕੁਝ ਆਪਾਂ ਤੁਹਾਨੂੰ ਦੱਸ ਹੀ ਦਿੱਤਾ ਜੀ, ਕਲੀਅਰ ਗੱਲ ਹੋਈਗੀ ਸਾਰੀ, ਜਾ ਕੇ ਦੇਖ ਸਕਦੇ ਹੋ। ਅਠਾਨਵੇਂ ਸੱਤ ਸੌ ਬਿਆਸੀ ਤੇ ਪੈਂਹਠ ਪੰਜ ਸੌ ਚੌਵੀ ਮਾਲਕ ਬਾਈ ਦਾ ਨੰਬਰ ਹੈ ਇਹ, ਜਿਨ੍ਹਾਂ ਦਾ ਇਹ ਮੋਟਰਸਾਈਕਲ ਹੈ ਸਪਲੈਂਡਰ। ਤੁਸੀਂ ਜਾ ਕੇ ਦੇਖੋ ਤੇ ਗੱਲਬਾਤ ਕਰੋ, ਫਾਈਨਲ ਡੀਲ ਆਪਦੀ ਕਰੋ ਜੀ।
ਤੇ ਗੱਲ ਕਰਾਂਗੇ ਜੀ, ਆਪਣੇ ਕੋਲ ਇੱਕ ਗੱਡੀ ਪਹੁੰਚੀ ਹੈ ਜੀ, ਸੇਲ ਵਾਸਤੇ ਮਾਲਕ ਨੇ ਭੇਜੀ ਹੋਈ ਹੈ। ਤੇ ਗੱਡੀ ਦਾ ਮਾਡਲ ਜਿਹੜਾ ਹੈਗਾ ਜੀ ਦੋ ਹਜ਼ਾਰ ਪੰਦਰਾਂ ਤੇ ਪੰਜਾਬ ਨੰਬਰ ਹੈ ਜੀ। ਤੇ ਜਿਨ੍ਹਾਂ ਦਾ ਪਿੱਛੇ ਤੁਸੀਂ ਮੋਟਰਸਾਈਕਲ ਦੇਖਿਆ ਸੀਗਾ ਸਪਲੈਂਡਰ, ਉਹਨਾਂ ਕੋਲੇ ਗੱਡੀ ਹੈ ਜੀ। ਇੱਕੋ ਘਰ ਦੀਆਂ ਦੋਵੇਂ ਮਸ਼ੀਨਰੀਆਂ, ਤੁਸੀਂ ਜਾ ਕੇ ਦੇਖ ਸਕਦੇ ਹੋ। ਨੱਬੇ ਹਜ਼ਾਰ ਰੁਪਿਆ ਇਸ ਗੱਡੀ ਦੀ ਡਿਮਾਂਡ ਮਾਲਕ ਵੱਲੋਂ ਪਹੁੰਚੀ ਹੈ ਜੀ। ਹੁਸ਼ਿਆਰਪੁਰ ਮਾਲਕ ਦਾ ਏਰੀਆ, ਸੇਮ ਲੋਕੇਸ਼ਨ ਹੈ ਜੀ, ਸੇਮ ਏਰੀਆ ਤੇ ਸੇਮ ਹੀ ਮਾਲਕ ਦਾ ਮੋਬਾਈਲ ਨੰਬਰ ਹੋਊਗਾ ਜੀ। ਤੇ ਕੰਡੀਸ਼ਨ ਚੈੱਕ ਕਰ ਲਓ ਇੱਕ ਵਾਰੀ ਗੱਡੀ ਦੀ, ਵਧੀਆ ਕੰਡੀਸ਼ਨ ਆਪਾਂ ਨੂੰ ਮਿਲੂਗੀ, ਵਧੀਆ ਬੰਪਰ ਨੇ ਤੇ ਵਧੀਆ, ਕੋਈ ਕਿਸੇ ਪਾਸੋਂ ਨਾ ਕੰਮ ਭਾਲਦੀ ਹੈ ਨਾ ਕੋਈ ਲੱਗੀ ਵੱਜੀ ਹੈ, ਸਾਰਾ ਕੁਝ ਤੁਹਾਨੂੰ ਆਪਾਂ ਦੱਸ ਹੀ ਰਹੇ ਹਾਂ ਜੀ। ਗੱਡੀ ਦੀ ਕੰਡੀਸ਼ਨ ਆਪਾਂ ਨੂੰ ਅੰਦਰੋਂ ਵੀ ਵਧੀਆ ਦੇਖਣ ਨੂੰ ਮਿਲੂਗੀ। ਜਿਹਨੂੰ ਵੀ ਗੱਡੀ ਪਸੰਦ ਇਹ ਆਉਂਦੀ ਹੈ ਜੀ, ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ ਤਾਂ ਮਾਲਕ ਦੇ ਘਰੇ ਜਾ ਕੇ ਦੇਖੋ, ਗੱਡੀ ਨੂੰ ਸਟਾਰਟ ਕਰਕੇ ਦੇਖੋ, ਚਲਾ ਕੇ ਦੇਖੋ। ਜਦੋਂ ਪੂਰੀ ਤਸੱਲੀ ਹੁੰਦੀ ਹੈ ਜੀ, ਉਹ ਤੋਂ ਬਾਅਦ ਫਾਈਨਲ ਡੀਲ ਤੁਸੀਂ ਕਰ ਸਕਦੇ ਹੋ। ਨੰਬਰ ਆਪਾਂ ਸਕਰੀਨ ਤੇ ਦੇ ਹੀ ਦਿੱਤਾ ਮਾਲਕ ਦਾ, ਤੇ ਗੱਲਬਾਤ ਹੁਣ ਕਰੋ ਜੀ ਆਪੇ ਜਿਹੜੀ ਵੀ ਕਰਨੀ ਹੋਈ ਸੀ। ਗੱਲ ਕਰਾਂਗੇ ਜੀ ਆਪਾਂ ਮਰੂਤੀ ਅੱਠ ਸੌ ਗੱਡੀ ਦੀ। ਦੋ ਹਜ਼ਾਰ ਪੰਜ ਮਾਡਲ ਗੱਡੀ ਮਾਲਕ ਨੇ ਭੇਜੀ ਹੈ ਜੀ ਆਪਣੇ ਕੋਲੇ ਵੇਚਣ ਵਾਸਤੇ। ਜ਼ੀਰੋ ਪੁਆਇੰਟ ਦੋ ਵਾਲਾ ਇਹਦਾ ਇੰਜਣ ਆਪਾਂ ਨੂੰ ਮਿਲੂਗਾ ਜੀ, ਪੰਜ ਸਪੀਡ ਹੈ ਤੇ ਮਾਲਕ ਕਹਿੰਦੇ ਨੇ alto ਦਾ ਇੰਜਣ ਲੱਗਿਆ ਹੋਇਆ ਸੀ। ਏਸੀ ਹੀਟਰ ਪੂਰਾ ਵਧੀਆ ਸੀ, ਏਸੀ ਵਰਕਿੰਗ 'ਚ ਹੈ। ਬਿਆਲੀ ਹਜ਼ਾਰ ਰੁਪਏ ਡਿਮਾਂਡ ਹੈ। ਪਟਿਆਲੇ ਗੱਡੀ ਖੜੀ ਹੈ, ਗੱਡੀ ਪੂਰੀ ਸ਼ੌਂਕ ਨਾਲ ਰੱਖੀ ਹੋਈ ਹੈ, ਚਲਾਉਣ 'ਚ ਗੱਡੀ ਪੂਰੀ ਵਧੀਆ, ਰੇਟ ਗੱਡੀ ਦਾ ਬਹੁਤ ਵਧੀਆ ਜੀ। ਇੱਕ ਡਿਮਾਂਡ ਕੀਤੀ ਆ ਮਾਲਕ ਨੇ, ਕੋਈ ਕਿਸੇ ਤਰ੍ਹਾਂ ਦਾ ਫਿਕਸ ਰੇਟ ਨਹੀਂ ਹੈਗਾ ਜੀ। ਜੇ ਕਿਸੇ ਨੂੰ ਗੱਡੀ ਪਸੰਦ ਆਵੇ, ਕੋਈ ਜਾ ਕੇ ਦੇਖਣਾ ਤਾਂ ਹੈਗਾ ਜੀ ਚਾਹਵਾਨ, ਸਟਾਰਟ ਕਰਕੇ ਦੇਖਣੀ ਹੈ, ਚਲਾ ਕੇ ਦੇਖਣੀ ਹੈ, ਤਾਂ ਤੁਸੀਂ ਪੂਰੀ ਤਸੱਲੀ ਕਰੋ ਮਾਲਕ ਦੇ ਘਰੇ ਜਾ ਕੇ ਜੀ। ਤੇ ਹੁਣ ਮੈਨੂੰ ਦੱਸੋ ਜੀ ਕਮੈਂਟ ਕਰਕੇ ਵੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਸੀ। ਜੇ ਤੁਹਾਨੂੰ ਵੀਡੀਓ ਪਸੰਦ ਆਈ ਹੈ, ਵਧੀਆ ਲੱਗੀ ਹੈ, ਲਾਈਕ ਕਰ ਦਿਓ, ਆਪਣੀ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪ ਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਤੇ ਜਿੰਨੀਆਂ ਮਸ਼ੀਨਰੀਆਂ ਤੁਸੀਂ ਦੇਖੀਆਂ ਸੀ, ਕੱਲੀ ਕੱਲੀ ਜਾਣਕਾਰੀ ਹਰ ਮਸ਼ੀਨਰੀ ਦੀ ਤੁਹਾਨੂੰ ਆਪਾਂ ਦਿੱਤੀ ਹੈ ਜੀ। ਤੇ ਮਾਲਕ ਨਾਲ ਗੱਲ ਕਰਨਾ ਚਾਹੁੰਦੇ ਹੋ ਤਾਂ ਸਿੱਧੀ ਡਾਇਰੈਕਟ ਤੁਸੀਂ ਆਪ ਮਾਲਕ ਨਾਲ ਗੱਲ ਵੀ ਕਰ ਸਕਦੇ ਹੋ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਜਲਦੀ ਮਿਲਦੇ ਹਾਂ ਆਪਾਂ ਨਵੀਂ ਵੀਡੀਓ, ਨਵੀਂ ਗੱਡੀ, ਮੋਟਰਸਾਈਕਲ ਘਰ ਦੇ ਨਾਲ ਜੀ।